ਸੁਖਪਾਲ ਖਹਿਰਾ ਨੂੰ ਫੇਸਬੁੱਕ ਤੇ ਲਾਈਵ ਹੋਣ ਦੇ ਲਈ ਨਹੀਂ ਚੁਣਿਆ ਭੁਲੱਥ ਦੇ ਲੋਕਾਂ ਨੇ। ਲਾਈਵ ਹੋ ਕੇ ਤਾਂ ਖਹਿਰਾ ਵੱਡੇ ਵੱਡੇ ਮੁੱਦਿਆਂ ਦੀ ਗੱਲ ਕਰਦੇ ਨੇ, ਇਹ ਕਹਿਣਾ ਹੈ ਆਪ ਦੇ punjab ਪ੍ਰਧਾਨ ਭਗਵੰਤ ਮਾਨ ਦਾ। ਇਸ ਤੋਂ ਇਲਾਵਾ ਭਗਵੰਤ ਮਾਨ ਨੇ ਵਿਧਾਨ ਸਭਾ ਸਪੀਕਰ ਵੱਲੋਂ ਭੇਜਿਆ ਨੋਟਿਸ ਨਾ ਫੜਨ ਤੇ ਵੀ ਖਹਿਰਾ ਨੂੰ ਕਰੜੇ ਹੱਥੀਂ ਲਿਆ। ਭਗਵੰਤ ਮਾਨ ਨਾਭਾ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਸਨ।
ਸੁਖਪਾਲ ਖਹਿਰਾ ਜੀ ਨੂੰ ਮੈਂ ਬੇਨਤੀ ਕਰੂੰਗਾ ਕਿ ਪਹਿਲਾਂ ਤਾਂ ਇਹ ਦੱਸ ਦੇਣ, ਉਹ ਜੋ ਭੁਲੱਥ ਦੇ ਲੋਕ ਜਿਹੜੇ ਨੇ, ਉਹਨਾਂ ਨੇ ਉਹਨਾਂ ਨੂੰ ਫੇਸਬੁੱਕ ਤੇ ਲਾਈਵ ਹੋਣ ਵਾਸਤੇ ਚੁਣਿਆ ਸਿਰਫ? ਇੱਕ ਪਾਸੇ ਤਾਂ ਉਹ ਰੌਲਾ ਪਾਉਂਦੇ ਵਿਧਾਨ ਸਭਾ ਦਾ ਸੈਸ਼ਨ ਵਧਾਓ ਜੀ, ਬਹੁਤ ਛੋਟਾ ਜੀ, 2 ਦਿਨ ਦਾ, 3 ਦਿਨ ਦਾ। ਜਦੋਂ 12 ਫਰਵਰੀ ਤੋਂ 25 ਫਰਵਰੀ ਤੱਕ ਬਜਟ ਸੈਸ਼ਨ ਆਇਆ, ਇੱਕ ਦਿਨ ਵੀ ਵਿਧਾਨ ਸਭਾ 'ਚ ਨਹੀਂ ਆਏ। ਕਾਰਨ ਕੋਈ ਐਦਾਂ ਦਾ ਫੰਕਸ਼ਨ ਨਹੀਂ ਸੀ ਉਹਨਾਂ ਦਾ ਕਿ ਜਿਨ੍ਹਾਂ ਕਰਕੇ ਉਹ ਵਿਧਾਨ ਸਭਾ ਦਾ ਸੈਸ਼ਨ ਛੱਡਣ। ਇੱਕ ਪਾਸੇ ਤਾਂ ਕਹਿੰਦੇ ਜੀ ਵਿਧਾਨ ਸਭਾ ਸੈਸ਼ਨ ਵਧਾਓ, ਜਦੋਂ ਸੈਸ਼ਨ ਹੁੰਦਾ ਉਦੋਂ ਆਉਂਦੇ ਨਹੀਂ ਤੇ ਬਾਹਰ ਫੇਸਬੁੱਕ ਤੇ ਲਾਈਵ ਹੋ ਕੇ ਵੱਡੇ ਵੱਡੇ ਮੁੱਦੇ ਉਠਾ ਰਹੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜਾਂ ਤਾਂ ਐਮਐਲਏਸ਼ਿਪ ਛੱਡ ਦਿਓ, ਜਾਂ ਤਾਂ ਤੁਸੀਂ ਤਨਖਾਹਾਂ ਜਾਂ ਫਿਰ ਭੱਤੇ ਜਾਂ ਗਨਮੈਨਾਂ ਕਰਕੇ ਤੁਸੀਂ ਜਿਹੜੀ ਹੈ ਉਹ ਐਮਐਲਏਸ਼ਿਪ ਰੱਖੀ ਹੋਈ ਹੈ। ਚਿੱਠੀਆਂ ਜਿਹੜੀਆਂ ਨੇ, ਰਾਜਪਾਲ ਆਪਣਾ ਸਪੀਕਰ ਸਾਹਿਬ ਨੇ ਚਿੱਠੀ ਭੇਜੀ ਕਿ ਪੇਸ਼ ਹੋ, ਤਿੰਨ ਵਾਰੀ ਹੋ ਗਿਆ ਕਿ ਚਿੱਠੀ ਨਹੀਂ ਪੜ੍ਹ ਰਹੇ। At the end of the day, ਆਖਰ ਦੇ ਵਿੱਚ ਸਪੀਕਰ ਸਾਹਿਬ ਨੂੰ ਕਹਿਣਾ ਪਿਆ ਕਿ ਮੈਂ ਜਨਤਕ ਇਸ਼ਤਿਹਾਰ ਦੇਵਾਂਗਾ, ਕਿਤੇ ਸੁਖਪਾਲ ਖਹਿਰਾ ਮਿਲੇ ਤਾਂ ਕਿਰਪਾ ਕਰਕੇ ਇਹ ਪੜ੍ਹ ਲੇ। ਮੈਂ ਤਾਂ ਇਹੀ ਕਹਿਣਾ ਚਾਹੂੰਗਾ, ਉਹਨਾਂ ਦਾ ਅਲਾਇੰਸ ਜਿਹੜਾ ਹੈ, ਉਹ ਆਪਣਾ ਬੈਂਸ ਬ੍ਰਦਰ ਇਨਸਾਫ, ਲੋਕ ਇਨਸਾਫ ਪਾਰਟੀ ਦਾ ਜਿਹੜਾ ਚੋਣ ਨਿਸ਼ਾਨ ਹੈ, ਉਹ ਲੈਟਰ ਬਾਕਸ ਹੈ। ਚਿੱਠੀਆਂ ਫੜਨੀਆਂ ਨਹੀਂ, ਯਾਰੀਆਂ ਲੈਟਰ ਬਾਕਸ ਵਾਲਿਆਂ ਨਾਲ।
ਬੇਅਦਬੀ ਅਤੇ ਬਾਈਬਲ ਕਲਾਂ ਗੋਲੀਕਾਂਡ ਮਾਮਲਿਆਂ ਦੀ ਜਾਂਚ ਕਰ ਰਹੀ ਐਸਆਈਟੀ ਬਾਰੇ ਭਗਵੰਤ ਮਾਨ ਨੇ ਕਿਹਾ ਕਿ ਜਿਹੜੇ ਜਿਹੜੇ ਅਫਸਰ ਉਸ ਵਿੱਚ ਸ਼ਾਮਲ ਨੇ, ਉਹਨਾਂ ਸਾਰਿਆਂ ਨੂੰ ਜੇਲ੍ਹਾਂ ਵਿੱਚ ਹੋਣਾ ਚਾਹੀਦਾ ਹੈ ਤੇ ਨਾਲ ਹੀ ਉਹਨਾਂ ਪ੍ਰਕਾਸ਼ ਸਿੰਘ ਬਾਦਲ ਤੇ ਤੰਜ ਕੱਸਦਿਆਂ ਕਿਹਾ ਕਿ ਉਹਨਾਂ ਨੂੰ ਹੁਣ ਜੇਲ੍ਹ ਵਿੱਚ ਕੱਪੜੇ ਲਿਜਾਣ ਦੀ ਲੋੜ ਨਹੀਂ, ਕਿਉਂਕਿ ਜੇਲ੍ਹ ਵਿੱਚ ਕੱਪੜੇ ਮਿਲਦੇ ਨੇ।
ਦੇਖੋ, ਮੈਂ ਹਰ ਸਟੇਟਮੈਂਟ ਦੇ ਵਿੱਚ ਇਹੀ ਕਹਿ ਰਿਹਾ, ਜਿੱਥੇ ਵੀ ਮੌਕਾ ਮਿਲਦਾ, ਕਿ ਸਿੱਟ ਜਿਹੜੀ ਹੈ ਉਹਨੂੰ ਰਾਜਨੀਤਿਕ ਪ੍ਰੈਸ਼ਰ ਤੋਂ ਦੂਰ ਰੱਖਣਾ ਚਾਹੀਦਾ। ਤੇ ਹੁਣ ਜਾ ਲੈਣ ਦਿਓ ਹੱਥ ਉਹਨਾਂ ਤੱਕ ਜਿਨ੍ਹਾਂ ਤੱਕ ਪਹੁੰਚ ਰਹੇ ਨੇ। ਆਈਜੀ ਉਮਰਾ ਨੰਗਲ ਤੋਂ ਬਾਅਦ ਸੁਮੇਧ ਸੈਣੀ, ਉਸ ਵੇਲੇ ਦਾ ਗ੍ਰਹਿ ਮੰਤਰੀ ਸੁਖਬੀਰ ਬਾਦਲ, ਉਸ ਵੇਲੇ ਦਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੱਕ ਹੁਣ ਜਿਹੜੀ ਉਹਨਾਂ ਦੀ ਜਾਂਚ ਦੀ ਜਿਹੜੀ ਸੂਈ ਹੈ ਉਹ ਜਾ ਰਹੀ ਹੈ। ਤਾਂ ਬਾਦਲ ਸਾਹਿਬ ਦੁਆਰਾ ਫਿਰ ਦੁਬਾਰਾ ਉਹੀ ਇਮੋਸ਼ਨਲ ਬਲੈਕਮੇਲਿੰਗ ਕਰਨਾ, ਮੇਰੇ ਤਾਂ ਕੱਪੜੇ ਤਿਆਰ ਪਏ ਨੇ ਜੀ, ਮੈਂ ਤਾਂ ਨਾਲ ਰੱਖੇ ਹੋਏ ਨੇ ਜੀ, ਮੈਨੂੰ ਜੇਲ੍ਹ 'ਚ ਲੈ ਜਾਓ ਜੀ। ਇਹ ਪੁਰਾਣੇ 80ਵੇਂ ਦਹਾਕਿਆਂ 'ਚ ਉਹ ਜਥੇਦਾਰਾਂ ਨੂੰ ਮਗਰ ਲਾ ਲੈਂਦੇ ਸੀ ਇਦਾਂ ਦੀਆਂ ਗੱਲਾਂ ਕਰਕੇ। ਹੁਣ ਇਸ ਤਰ੍ਹਾਂ ਦੀ ਨਹੀਂ, ਇਹ ਨਿੱਜੀ ਉਹਨਾਂ ਦੇ ਪਰਿਵਾਰ ਤੇ ਦੋਸ਼ ਲੱਗ ਰਹੇ ਨੇ। ਹੁਣ ਕੱਪੜੇ ਉਹਨਾਂ ਨੂੰ ਨਾਲ ਲਿਜਾਣ ਦੀ ਲੋੜ ਨਹੀਂ ਪੈਣੀ। ਜੇ ਰਾਜਨੀਤੀ ਤੋਂ ਰਹਿਤ ਐਸਆਈਟੀ ਨੇ ਜਿਹੜੀ ਜਾਂਚ ਕੀਤੀ ਤਾਂ ਜੇਲ੍ਹ 'ਚ ਵਰਦੀ ਮਿਲਦੀ ਹੁੰਦੀ ਹੈ, ਤਾਂ ਮੇਰੇ ਖਿਆਲ 'ਚ ਉਹਨਾਂ ਨੂੰ ਲੋੜ ਨਹੀਂ ਪੈਣੀ। ਹਾਂਜੀ,
ਵੀ ਕੈਪਟਨ ਸਾਹਿਬ ਅੰਦਰ ਕਰਨਗੇ ਇੱਕ ਪਾਸੇ ਸਾਰੀ ਕਰੇ।
ਜੇ ਕੈਪਟਨ ਸਾਹਿਬ ਨੇ ਨਾ ਕੀਤਾ ਤਾਂ ਗੁਰੂ ਸਾਹਿਬ ਦੀ ਚੱਕੀ ਤਾਂ ਚੱਲੂਗੀ ਨਾ। ਗੁਰੂ ਸਾਹਿਬ ਦੀ ਚੱਕੀ ਜਿਹੜੀ ਹੈ ਉਹ ਚੱਲਦੀ ਥੋੜ੍ਹੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ। ਜੋ ਅੱਜ 92 ਸਾਲ ਦੀ ਉਮਰ 'ਚ ਉਹਨਾਂ ਨੂੰ ਦਿਨ ਦੇਖਣੇ ਪੈ ਰਹੇ ਨੇ, ਜੋ ਆਪਣੇ ਹੱਥੀਂ ਬਣਾਏ ਹੋਏ ਅਕਾਲੀ ਦਲ ਨੂੰ ਕਿਸ ਤਰ੍ਹਾਂ ਰੁਲਦਾ ਦੇਖ ਰਹੇ ਨੇ, ਇਹ ਵੀ ਗੁਰੂ ਸਾਹਿਬ ਦੀ ਜਿਹੜੀ ਸਜ਼ਾ ਹੀ ਹੈ ਇੱਕ ਕਿਸਮ ਦੀ। ਬਿਨਾਂ ਬੁਲਾਏ ਉਹ ਅਕਾਲ ਤਖਤ ਸਾਹਿਬ ਤੇ ਜਾ ਕੇ ਉਹ ਜੋੜੇ ਜੁੱਤੀਆਂ ਸਾਫ਼ ਕਰਕੇ ਇਹ ਵੀ ਨਹੀਂ ਦੱਸ ਰਹੇ ਮੀਡੀਆ ਨੂੰ ਕਿ ਗਲਤੀਆਂ ਕੀ ਸੀ। ਇੱਕ ਪਾਸੇ ਉਹ ਪ੍ਰੈਸ ਕਾਨਫਰੰਸ ਕਰਕੇ ਕਹਿ ਰਹੇ ਨੇ ਕਿ ਸਾਡੇ ਰਾਜ ਦੌਰਾਨ ਜੇ ਕੋਈ ਗਲਤੀਆਂ ਹੋਈਆਂ ਨੇ ਤਾਂ ਅਸੀਂ ਉਹਨਾਂ ਦੀ ਮਾਫੀ ਚਾਹੁੰਦੇ ਹਾਂ। ਕਿ ਕੋਟਕਪੂਰੇ, ਫਰੀਦਕੋਟ ਦੀ ਕੁੜੀ ਜਿਹੜੀ ਕਿ ਕਪੂਰਥਲੇ ਪਾਣੀ ਦੀ ਟੈਂਕੀ ਤੇ ਚੜ੍ਹ ਕੇ ਨੌਕਰੀ ਮੰਗਦੀ, ਆਪਣੇ ਆਪ ਤੇ ਤੇਲ ਪਾ ਕੇ ਇਹਨਾਂ ਦੇ ਰਾਜ ਦੌਰਾਨ ਅੱਗ ਲਾ ਕੇ ਮਰ ਗਈ, ਉਹ ਗਲਤੀ ਹੈ? ਕਿ ਰੂਥ ਨਾਂ ਦੀ ਛੋਟੀ ਜਿਹੀ ਬੱਚੀ ਬਠਿੰਡੇ ਧਰਨਾ ਦੇਣ ਉਹਦੀ ਮਾਂ ਆਈ ਸੀ ਤਾਂ ਉਹ ਮਰ ਗਈ, ਕੀ ਇਹ ਵੀ ਗਲਤੀ ਹੈ? ਕਿ ਬਹਿਬਲ ਕਲਾਂ ਦੇ ਵਿੱਚ ਗੋਲੀ ਚਲਾ ਕੇ ਜਿਹੜੇ ਦੋ ਮੁੰਡੇ ਸ਼ਹੀਦ ਹੋਏ ਨੇ, ਕੀ ਉਹ ਵੀ ਗਲਤੀ ਹੈ? ਕੀ ਗੁਰੂ ਸਾਹਿਬ ਦੀ ਬੇਅਦਬੀ, ਗੁਰੂ ਸਾਹਿਬ ਦੇ ਅੰਗਾਂ ਨੂੰ ਗਲੀਆਂ 'ਚ ਰੂੜੀਆਂ 'ਚ ਰੋਲਿਆ ਗਿਆ, ਕੀ ਉਹ ਵੀ ਗਲਤੀ ਹੈ? ਕਿ ਕੋਟਕਪੂਰੇ 'ਚ ਸਤਨਾਮ ਵਾਹਿਗੁਰੂ ਦਾ ਜਾਪ ਕਰਦੀ ਹੋਈ ਸੰਗਤ ਤੇ ਸੀਵਰੇਜ ਦਾ ਗੰਦਾ ਪਾਣੀ ਪਾਉਣਾ ਤੇ ਉੱਥੇ ਲਾਠੀਚਾਰਜ ਕਰਨਾ, ਕੀ ਉਹ ਵੀ ਗਲਤੀਆਂ 'ਚੋਂ ਇੱਕ ਹੈ? ਮੈਂ ਬਾਦਲ ਸਾਹਿਬ ਨੂੰ ਇਹੀ ਕਹਿਣਾ ਚਾਹੁੰਦਾ, ਬਾਦਲ ਸਾਹਿਬ, ਗਲਤੀਆਂ ਦੀ ਮਾਫੀ ਹੋ ਜਾਂਦੀ ਹੈ, ਪਾਪਾਂ ਦੀ ਮਾਫੀ ਨਹੀਂ ਹੁੰਦੀ, ਪਾਪਾਂ ਦੀ ਸਜ਼ਾ ਮਿਲਦੀ ਹੈ।
ਭਾਰਤ ਵੱਲੋਂ ਕੀਤੀ ਏਅਰ ਸਟ੍ਰਾਈਕ ਤੇ ਬੋਲਦਿਆਂ ਮਾਨ ਨੇ ਕਿਹਾ ਕਿ ਇਸ ਮੌਕੇ ਤੇ ਅਸੀਂ ਸਰਕਾਰ ਦੇ ਨਾਲ ਹਾਂ। ਅਜਿਹੇ ਸੰਕਟ ਦੇ ਸਮੇਂ ਵਿੱਚ ਸਿਆਸੀ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ। ਪਾਕਿਸਤਾਨ ਨੂੰ ਕਈ ਗੁਣਾ ਵੱਧ ਮੂੰਹ ਤੋੜ ਜਵਾਬ ਮਿਲਣਾ ਚਾਹੀਦਾ ਹੈ।
ਮੋਦੀ ਸਾਹਿਬ ਨਾਲ ਕੋਈ ਜਿਹੜੇ ਰਾਜਨੀਤਿਕ ਵਿਚਾਰਕ ਮਤਭੇਦ ਨੇ, ਉਹ ਅਸੀਂ ਸੈਕੰਡਰੀ ਕਰਕੇ, ਉਹਨਾਂ ਨੂੰ ਪਿੱਛੇ ਰੱਖ ਕੇ ਇਸ ਵਕਤ ਉਹਨਾਂ ਦੇ ਨਾਲ ਹਾਂ। ਸਰਕਾਰ ਦਾ ਬਿਲਕੁਲ ਸਾਥ ਦੇਵਾਂਗੇ ਤੇ ਫੌਜ ਤੇ ਸਾਨੂੰ ਮਾਣ ਹੈ। latest ਟੈਕਨੋਲੋਜੀ ਨਾਲ ਲੈਸ ਹੈ ਸਾਡੀ ਫੌਜ ਤੇ ਜਿਹੜਾ ਜਵਾਬ ਹੈ ਉਹ ਕਈ ਗੁਣਾ ਵੱਧ ਉਹਨਾਂ ਨੂੰ ਮਿਲਣਾ ਚਾਹੀਦਾ। ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਨੂੰ ਕਈ ਗੁਣਾ ਵੱਧ ਕੀਮਤ, ਪੁਲਵਾਮਾ ਹਮਲੇ ਤੋਂ ਕਈ ਗੁਣਾ ਵੱਧ ਕੀਮਤ ਚੁਕਾਉਣੀ ਜਦੋਂ ਪਊਗੀ ਤਾਂ ਉਹ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਹਮਲੇ ਉਹ ਕਰਨ ਬਾਰੇ ਨਹੀਂ ਸੋਚਣਗੇ।
ਪਾਕਿਸਤਾਨ ਦੇ ਪ੍ਰਧਾਨ ਮੰਤਰੀ ਕਹਿ ਰਹੇ ਵੀ ਇੱਕ ਮੰਚ ਤੇ ਬੈਠ ਕੇ ਆਪਾਂ ਗੱਲਬਾਤ ਕਰੀਏ, ਕੋਈ ਨਿਕਲੇ ਸਿੱਟਾ, ਤੁਹਾਨੂੰ ਲੱਗਦਾ?
ਦੇਖੋ, ਪਹਿਲਾਂ ਵੀ ਬਹੁਤ ਸਾਰੇ ਇਦਾਂ ਦੀਆਂ ਗੱਲਾਂ ਹੋਈਆਂ ਨੇ, ਪਰ ਇੱਕ ਪਾਸੇ ਤਾਂ ਉਹ ਛੁਰੀ ਰੱਖੀ ਹੋਈ ਹੈ ਉਹਨਾਂ ਨੇ, ਦੂਜੇ ਪਾਸੇ ਉਹ ਗੱਲਬਾਤ ਦੀ, ਦੋਸਤੀ ਦਾ ਹੱਥ ਵਧਾ ਰਹੇ ਨੇ। ਇਸ ਤਰ੍ਹਾਂ ਨਹੀਂ ਚੱਲਣਾ ਨਾ। ਤੇ ਸਾਡੇ ਜਵਾਨਾਂ ਦਾ ਖੂਨ ਵਹਿ ਰਿਹਾ ਹੈ, ਕਿੰਨਾ ਕੁ ਚਿਰ ਅਸੀਂ ਹੁਣ ਦੇਖੀ ਜਾਵਾਂਗੇ ਇਸ ਗੱਲ ਨੂੰ?
ਲੱਗਦਾ ਸਬਕ ਸਿਖਾਉਣਾ ਚਾਹੀਦਾ?
ਦੇਖੋ, ਜੇ ਉਹ ਜਿਸ ਲੈਂਗੁਏਜ 'ਚ ਉਹ ਬੋਲ ਰਹੇ ਨੇ ਤਾਂ ਉਸੇ ਲੈਂਗੁਏਜ 'ਚ ਜਵਾਬ ਭਾਰਤ ਦੀਆਂ ਫੌਜਾਂ ਪਹਿਲਾਂ ਵੀ ਦਿੰਦੀਆਂ ਰਹੀਆਂ ਨੇ। ਇਹ ਕੋਈ ਪਹਿਲੀ ਸਟ੍ਰਾਈਕ ਨਹੀਂ ਹੈਗੀ। ਪਰ ਅੱਜ ਦੁਨੀਆ ਦੇ ਵਿੱਚ ਅਲੱਗ ਥਲੱਗ ਹੈਗਾ ਪਾਕਿਸਤਾਨ, ਉਹ ਈਵਨ ਉਹਨਾਂ ਲਈ ਵੀ ਬਹੁਤ ਖਤਰਨਾਕ ਹੋਇਆ ਪਿਆ। ਉਹ ਲਾਇਬਿਲਿਟੀਜ਼ ਬਣ ਗਈਆਂ, ਜਿਹੜੇ ਉਹਨਾਂ ਨੇ ਬੁੱਕਲ ਦੇ ਸੱਪ ਪਾਲੇ ਹੋਏ ਨੇ, ਉਹ ਉਹਨਾਂ ਲਈ ਵੀ ਖਤਰਨਾਕ ਨੇ।
ਇਹ ਵਾਯੂ ਸੈਨਾ ਦਾ ਜਿਹੜਾ ਪਾਇਲਟ ਉੱਥੇ
ਦੇਖੋ, ਜੇ ਇੰਟਰਨੈਸ਼ਨਲ ਸਮਝੌਤਿਆਂ ਮੁਤਾਬਕ ਜੋ ਹੁੰਦਾ ਹੈ, ਤਾਂ ਭਾਰਤ ਨੇ ਜੋ ਮੰਗ ਕੀਤੀ ਹੈ, ਮੈਨੂੰ ਲੱਗਦਾ ਕਿ ਉਹਨੂੰ ਪਾਲਣਾ ਕਰਨਾ ਚਾਹੀਦਾ।
ਭਗਵੰਤ ਮਾਨ ਨੇ ਕਿਹਾ ਕਿ ਇੱਕ ਪਾਸੇ ਤਾਂ ਪਾਕਿਸਤਾਨ ਦੋਸਤੀ ਦੀ ਗੱਲ ਕਰਦਾ ਹੈ ਤੇ ਦੂਜੇ ਪਾਸੇ ਅੰਦਰੋਂ ਛੁਰੀਆਂ ਚਲਾਉਂਦਾ ਹੈ। ਹੁਣ ਪਾਕਿਸਤਾਨ ਦੀ ਇਹ ਚਾਲ ਨਹੀਂ ਚੱਲੇਗੀ। ਨਾਭਾ ਤੋਂ ਭੁਪਿੰਦਰ ਸਿੰਘ ਦੀ ਰਿਪੋਰਟ।